ਸਾਡੀਆਂ ਜਿਹੜੀਆਂ ਸੰਸਥਾਵਾਂ ਹੈ, ਉਹ ਸਾਡੇ ਸਮਾਜ ਦਾ ਸ਼ੀਸ਼ਾ, ਸਾਡੇ ਪੰਜਾਬ ਦਾ ਸ਼ੀਸ਼ਾ ਹੈ। ਸਾਡੇ ਹਸਪਤਾਲ ਜੇ ਠੀਕ ਨੇ ਤਾਂ ਇਹਦਾ ਮਤਲਬ ਸਾਡਾ ਸਮਾਜ ਤੰਦਰੁਸਤ ਹੈ। ਜੇ ਸਾਡੇ ਸਕੂਲ ਵਧੀਆ ਨੇ ਤਾਂ ਇਹਦਾ ਮਤਲਬ ਸਾਡਾ ਸਮਾਜ ਤਰੱਕੀ ਕਰ ਰਿਹਾ। ਔਰ ਇਹ ਇੰਸਟੀਟਿਊਸ਼ਨ ਦੇ ਵਿੱਚੋਂ ਗਾਂਧੀ ਮੈਮੋਰੀਅਲ ਸਕੂਲ ਹੈ ਜਿਹੜਾ, ਇਹ ਬੜਾ ਪੁਰਾਣਾ, ਬੜਾ ਨਾਮੀ, ਇੱਥੋਂ ਬੜੀਆਂ ਵੱਡੀਆਂ ਵੱਡੀਆਂ ਸ਼ਖਸੀਅਤ ਇੱਥੇ ਪੜ੍ਹ ਕੇ ਗਈਆਂ। ਇਹ ਸਕੂਲ ਦੇ ਵਿੱਚ ਕੁਛ ਫੰਡਾਂ ਦੀ ਜ਼ਰੂਰਤ ਸੀ, ਸੋ ਮੈਂ ਆਪਣੀ ਕਲਮ ਨਾਲ ਜਿੰਨੇ ਵੱਧ ਤੋਂ ਵੱਧ ਦੇ ਸਕਦਾ ਸੀ ਉਹ ਦਸ ਲੱਖ ਰੁਪਈਆ ਜਿਹੜਾ ਮੈਂ ਸੀ ਤਾਂ ਤੁਹਾਡਾ ਤੁਹਾਡਾ ਦਿੱਤਾ ਹੋਇਆ, ਲੋਕਾਂ ਦਾ ਦਿੱਤਾ ਹੋਇਆ, ਸੋ ਮੈਂ ਆਪਣਾ ਵਿਵੇਕ ਵਰਤਦਿਆਂ ਹੋਇਆਂ ਫਿਰ ਦਿਓ, ਜਿੰਨੇ ਵਾਰੀ ਮਰਜ਼ੀ ਲਓ ਜੀ, ਜਿੰਨੇ ਵਾਰੀ ਮਰਜ਼ੀ ਲਓ।
ਅਸੀਂ ਇੱਕ ਦਫਾ ਫੇਰ ਲੈਣ ਆਏ ਤੁਹਾਨੂੰ।
ਸੋ ਦਸ ਲੱਖ ਰੁਪਏ ਅੱਜ ਦੇ ਕੇ ਚੱਲਿਆ। ਤੇ ਔਰ ਬਾਊ ਓਮ ਪ੍ਰਕਾਸ਼ ਜੀ ਨੇ, ਮੇਰੇ ਬਜ਼ੁਰਗ ਨੇ, ਸਤਿਕਾਰਤ ਨੇ, ਇਹਨਾਂ ਨੇ ਹੁਕਮ ਕੀਤਾ ਇੱਕ ਵਾਰ ਫੇਰ ਲੈਣਾ, ਮੈਂ ਕਹਿੰਦਾ ਦੋ ਵਾਰ ਲੈ ਲਿਓ, ਗੱਲ ਹੀ ਕੋਈ ਗੱਲ ਹੀ। ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਾਡੇ ਸਕੂਲ 'ਚ ਹਿੰਦੀ ਪੰਜਾਬੀ ਦਾ ਸਾਡੀਆਂ ਮਾਤਾ ਮਾਂ ਜਿਹੜੀ ਪੰਜਾਬੀ ਸਾਡੀ ਮਾਂ ਭਾਸ਼ਾ ਹੈ, ਉਹਨੂੰ ਪੜ੍ਹਾਉਣਾ ਚਾਹੀਦਾ, ਬਿਲਕੁਲ ਪੜ੍ਹਾਉਣਾ ਚਾਹੀਦਾ। ਲੇਕਿਨ ਪੰਜਾਬ ਦੇ ਵਿੱਚ ਕੀ, ਹਿੰਦੁਸਤਾਨ ਦੇ ਵਿੱਚ ਹੀ ਇੱਕ ਐਸੀ ਹਵਾ ਚੱਲੀ ਹੋਈ ਹੈ ਵੀ ਅਸੀਂ ਅੰਗਰੇਜ਼ੀ ਦੇ ਮਗਰ ਪਏ ਹੋਏ ਹਾਂ। ਮਹਿੰਗੇ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣੇ ਆ, ਕਰਜ਼ਾ ਲੈ ਕੇ ਪੜ੍ਹਾਉਣੇ ਆ, ਤੇ ਉੱਥੇ ਜੇ ਕੋਈ ਬੱਚਾ ਪੰਜਾਬੀ ਬੋਲਦਾ, ਹਿੰਦੀ ਬੋਲਦਾ, ਤੇ ਉਹਨੂੰ ਫਾਈਨ ਕੀਤਾ ਜਾਂਦਾ। ਇਹ ਸਾਡੇ ਖਿਲਾਫ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਕੋਈ ਮਾਲ ਫੰਕਸ਼ਨਿੰਗ, ਕਿਸ ਕੋਈ ਸਾਜ਼ਿਸ਼ ਕੀਤੀ ਹੋਈ ਹੈ, ਤਾਂ ਸਾਡੀ ਮਾਲ ਫੰਕਸ਼ਨਿੰਗ ਹੋਈ ਹੈ। ਇਹ ਨਹੀਂ ਚਾਹੀਦਾ। ਔਰ ਜੇ ਆਪਾਂ ਇਹ ਦੇਖਣਾ ਵੀ ਸਾਡੀ ਸੰਸਕ੍ਰਿਤੀ ਕਿੰਨੀ ਮਹਾਨ ਸੀ, ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੰਸਕ੍ਰਿਤੀ ਨਾਲ ਜੋੜਨਾ, ਤਾਂ ਉਹਦੇ ਵਾਸਤੇ ਸੰਸਕ੍ਰਿਤ ਦੀ ਐਜੂਕੇਸ਼ਨ ਉਹ ਵੀ ਆਪਾਂ ਨੂੰ ਦਿਵਾਉਣੀ ਚਾਹੀਦੀ, ਫਿਰ ਪਤਾ ਲੱਗੂ ਅਸੀਂ ਕਿੰਨੇ ਮਹਾਨ ਸੀ।
ਅਸੀਂ ਕਰ ਦਿਆਂਗੇ, ਚਾਲੂ ਕਰਾਂ।